ਕਿ ਤੁਸੀਂ ਕਲਰ ਕਿਉਂ ਮਿਲਾ ਕੇ ਵੇਚ ਰਹੇ ਹੋ? ਕੀ ਨਾਮ ਹੈ ਤੁਹਾਡਾ?
ਇੰਦਰਜੀਤ ਵੀਰੇ।
ਕਲਰ ਕਿਉਂ ਵੇਚ ਰਹੇ ਹੋ? ਕਿਉਂ ਤੁਸੀਂ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹੋ? ਤੁਹਾਨੂੰ ਕਿਹਨੇ ਅਧਿਕਾਰ ਦਿੱਤਾ?
ਲੱਡੂ ਵਾਲਾ ਰੰਗ ਸੀ ਭਾਜੀ ਉਹ।
ਕਿਉਂ ਲੱਡੂ ਵਾਲਾ ਰੰਗ ਦੇ ਰਹੇ ਹੋ ਤੁਸੀਂ? ਇਹੀ ਕੁਝ ਕਰ ਰਹੇ ਹੋ? ਕਿੱਥੋਂ ਦੇ ਰਹਿਣੇ ਵਾਲੇ ਹੋ?
ਲੋਕਲ ਹੀ ਆ ਭਾਜੀ।
ਤੁਸੀਂ ਪਹਿਲਾਂ ਕਿੱਥੇ ਕੰਮ ਕਰ ਰਹੇ ਹੋ?
ਆਹੀ ਕੰਮ ਕਰਦੇ ਆ ਜੀ।
ਕਿੱਥੇ ਪਹਿਲਾਂ ਕਿੱਥੇ ਕਰ ਰਹੇ ਹੋ? ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਵੇਲਾ, Desh Duniya ਨਿਊਜ਼ ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਆ ਮਾਛੀਵਾੜਾ ਸਾਹਿਬ ਗੁਰਦੁਆਰਾ ਚਰਨ ਕਮਲ ਦੇ ਸਾਹਿਬ ਦੇ ਬਿਲਕੁਲ ਬਾਹਰ ਖੜੇ ਆ। ਸਾਡੇ ਨਾਲ ਡੀਐਸਪੀ ਗੁਰਮੀਤ ਸਿੰਘ ਜੀ ਮੌਜੂਦ ਨੇ। ਇੱਥੇ ਇਹਨਾਂ ਨੇ ਦੇਖਿਆ ਕਿ ਇੱਕ ਜਿਹੜਾ ਜੂਸ ਵਾਲਾ ਕਲਰ ਪਾ ਕੇ ਵਿੱਚ ਦੇ ਰਿਹਾ ਸੀਗਾ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ, ਨਾਲ ਸਿਹਤ ਵਿਭਾਗ ਦੀ ਵੀ ਟੀਮ ਆਈ ਹੋਈ ਹੈ। ਪਤਾ ਨਹੀਂ ਅੱਜ ਭੁੱਲ ਭੁਲੇਖੇ ਕਿਵੇਂ ਆ ਗਈ ਜਾਂ ਇੱਕ ਦੋ ਵਾਰ ਕਹਿੰਦੇ ਆ, ਪਰ ਇੱਥੇ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਜੀ। ਹਾਂਜੀ ਸਰ, ਕਿਸ ਤਰ੍ਹਾਂ ਦਾ ਇਹ?
ਤੇ ਮੈਂ ਨਾ ਜਦੋਂ ਸਵੇਰ ਦਾ ਆਪਣੀ ਗੱਡੀ ਨਾ ਸਾਹਮਣੇ ਪਾਰਕਿੰਗ ਆ ਛੋਟੀ ਜੀ, ਸਾਡੇ ਸਾਰੇ ਪੁਲਿਸ ਅਫਸਰਾਂ ਦੀ ਗੱਡੀਆਂ ਉੱਥੇ ਲੱਗੀਆਂ ਹੋਈਆਂ ਨੇ, ਤੇ ਮੈਂ ਸ- ਅਹ ਬੈਠਾ ਵੀ ਗੱਡੀ ਦੇ ਵਿੱਚ ਚਾਹ ਪੀ ਰਿਹਾ।
ਹਾਂਜੀ,
ਮੈਂ ਥੋੜਾ ਦੇਖ ਰਿਹਾ ਸੀ ਤੇ ਐਕਟੀਵਿਟੀ ਚੋਰ ਨਿਗਾਹ ਨਾਲ। ਇਹ ਮੁੰਡਾ ਹੈਗਾ ਮੁੰਡਾ ਦਸ਼ਮੇਸ਼ ਨਗਰ ਹੈ ਮਾਛੀਵਾੜੇ ਦਾ।
ਠੀਕ ਹੈ ਜੀ। ਕੀ ਨਾਮ ਹੈ ਮੁੰਡੇ ਦਾ?
ਪਤਾ ਕਰ ਪਤਾ ਕਰਨ ਤੇ ਪਤਾ ਲੱਗਾ ਇੰਦਰਜੀਤ ਸਿੰਘ।
ਅੱਛਾ ਜੀ,
ਮੈਂ ਨਾ ਥੋੜਾ ਨਿਗਾਹ ਨਾਲ ਦੇਖ ਰਿਹਾ ਸੀ ਵੀ ਜਿਹੜਾ ਨਾ ਇਹਨੇ ਮੁ- ਅਵਲ ਤਾਂ ਲਾਇਆ ਹੋਇਆ ਕਿੰਨੂ ਵੇਚਣ ਲਈ, ਨਾਲ ਇੱਕ ਜੂਸ ਦੀ ਆਪਣੀ ਮਸ਼ੀਨ ਲਾਈ ਹੋਈ ਕੱਢਣ ਦੀ। ਇਹ ਨਾ ਕਾਫੀ ਚਿਰ ਪੰਜ ਸੱਤ ਮਿੰਟ ਬਾਅਦ ਝੁੱਕ ਕੇ ਥੱਲੇ ਕੁਝ ਕਰ ਰਿਹਾ ਸੀਗਾ।
ਅੱਛਾ ਜੀ।
ਤੇ ਜਦੋਂ ਮੈਂ ਇਹਦੇ ਹੱਥ ਦੀ ਹਰਕਤ ਦੇਖੀ ਤਾਂ ਮੈਨੂੰ ਇਹ ਲੱਗਿਆ ਵੀ ਇਹ ਜਿਵੇਂ ਨਾ ਕਿਸੇ ਡਰਮ ਦੇ ਵਿੱਚ ਪਾਣੀ ਦੇ ਲਿਕੁਇਡ ਵਿੱਚ ਕੁਛ ਇਹ ਛਿੜਕਾ ਰਿਹਾ। ਚਲੋ ਮੈਂ ਥੋੜਾ ਚਿਰ ਇਹ ਤੋਂ ਨਿਗਾਹ ਬਚਾ ਲਈ ਵੀ ਤਾਂ ਜੋ ਲਾਪਰਵਾਹ ਹੋ ਗਿਆ ਥੋੜਾ ਜਿਹਾ। ਜਦੋਂ ਲਾਪਰਵਾਹ ਹੋ ਗਿਆ, ਮੈਂ ਇੱਕ ਅਚਾਨਕ ਪਿੱਛੋਂ ਜਾ ਕੇ ਦੇਖਿਆ ਤਾਂ ਉਹੀ ਗੱਲ ਵੀ ਇਹਨੇ ਅ, ਪਾਣੀ ਦੇ ਵਿੱਚ ਰੰਗ ਘੋਲਿਆ ਹੋਇਆ, ਬਹੁਤ ਹੀ ਘਟੀਆ ਸਟੈਂਡਰਡ ਦਾ ਰੰਗ ਆ ਉਹ। ਉਸ ਤੋਂ ਬਾਅਦ ਮੈਂ ਥੋੜਾ ਇੱਕ ਉਹ ਜਿਹੜਾ ਬੈਂਚ ਜਿਹਾ ਸੀਗਾ, ਉਹ ਤੋਂ ਇੱਕ ਅਖਬਾਰ ਚੱਕ ਕੇ ਦੇਖਿਆ, ਥੱਲੇ ਉਹ ਪੁੜੀ ਰੰਗ ਦੀ ਪਈ। ਇਹ ਇੰਨਾ ਕਿ ਲੋਅਰ ਦਰਜੇ ਦਾ ਰੰਗ ਆ ਵੀ ਜੇ ਕਿਤੇ ਪ੍ਰੈਗਨੈਂਟ ਲੇਡੀ ਜੂਸ ਪੀ ਲਵੇ ਤਾਂ ਉਹਦੇ ਲਈ ਬਹੁਤ ਖਤਰਨਾਕ ਆ। ਹੁਣ ਪਿੰਡ ਦੀਆਂ ਲੇਡੀਜ਼ ਆਉਂਦੀਆਂ ਵਿਚਾਰੀਆਂ, ਚਾਰ ਪੰਜ ਗਲਾਸ ਕਹਿੰਦੀਆਂ ਨੇ। ਇਸ ਬੰਦੇ ਦੀ ਇਹੀ ਮੋਡਸ ਆਪਰੈਂਡੀ ਆ ਵੀ ਦੋ ਜਾਂ ਤਿੰਨ ਕਿੰਨੂਆਂ ਚੋਂ ਚਾਰ ਪੰਜ ਗਲਾਸ ਕੱਢ ਦਿੰਦਾ। ਕਿਹਦੇ ਕਰਕੇ? ਉਹ ਰੰਗ ਕਰਕੇ। ਵੀ ਪਾਣੀ 'ਚ ਰੰਗ ਘੁਲ ਜਾਂਦਾ ਆ ਤੇ ਉਹਨੂੰ ਡਰ ਕਰਕੇ ਵੇਚ ਰਿਹਾ ਇਹ ਬੁਰੀ ਤਰ੍ਹਾਂ, ਜਦ ਕਿ ਬਹੁਤ ਹੀ ਲੋ ਦਰਜੇ ਦਾ, ਹਲਵਾਈਆਂ ਵਾਲੇ ਰੰਗ ਤੋਂ ਵੀ ਮਾੜਾ ਰੰਗ ਆ ਇਹ।
ਸਰ, ਕੋਈ ਕਾਰਵਾਈ ਹੋਊਗੀ ਇੱਥੇ ਹੁਣ ਜਾਂ ਕਿਸ ਤਰ੍ਹਾਂ?
ਮੈਂ ਜੀ ਉਸੇ ਟਾਈਮ ਹੈਲਥ ਡਿਪਾਰਟਮੈਂਟ ਵਾਲੇ ਸੱਦ ਲਏ ਸੀਗੇ। ਇਹਦੀ ਸਾਰੀ ਜਿਹੜੀ ਆ ਸੈਂਪਲਿੰਗ ਹੋ ਗਈ ਆ। ਹੈਲਥ ਡਿਪਾਰਟਮੈਂਟ ਜਿਹੜੀ ਮੋਬਾਈਲ ਲੈਬੋਰਟਰੀ ਆ ਫੂਡ ਐਂਡ ਡਰੱਗਸ ਤੁਹਾਡੇ ਸਾਹਮਣੇ ਖੜੀ ਆ ਜੀ ਸਿਹਤ ਵਿਭਾਗ ਦੀ। ਮੈਡਮ ਨੂੰ ਮੈਂ ਕਹਿਤਾ ਵੀ ਜਲਦੀ ਇਹਦਾ ਰਿਜ਼ਲਟ ਕੱਢੋ ਜੀ, ਮੁਤਾਬਕ ਰਿਜ਼ਲਟ ਇਹਨੂੰ ਸਜ਼ਾ ਮਿਲਣੀ ਚਾਹੀਦੀ ਆ। ਹੈਲਥ ਡਿਪਾਰਟਮੈਂਟ ਕੋਲੇ ਪਾਵਰ ਆ, ਇਹਦਾ ਚਲਾਨ ਕਰੇ ਤੇ ਇਹਨੂੰ ਹੋਰ ਇਹਨੂੰ ਵੱਧ ਤੋਂ ਵੱਧ ਜੁਰਮਾਨਾ ਕੀਤਾ ਜਾਵੇ।
ਕੌਂਸਲ ਦੀ ਗੱਡੀ ਦੇ ਵਿੱਚ ਇਹ ਲੜਕਾ ਉਹ ਮੌਜੂਦ ਆ ਜਿਹੜਾ ਰੰਗ ਪਾ ਕੇ ਵੇਚ ਰਹੇ ਸੀ। ਅਸੀਂ ਇਹਨਾਂ ਦਾ ਨਾਮ ਪੁੱਛਦੇ। ਕੀ ਨਾਮ ਹੈ ਬਾਈ ਜੀ ਤੁਹਾਡਾ?
ਇੰਦਰਜੀਤ ਆ ਭਾਜੀ।
ਕਿੱਥੋਂ ਦੇ ਰਹਿਣੇ ਵਾਲੇ? ਉੱਚੀ ਬੋਲੋ ਥੋੜਾ ਜਿਹਾ, ਡਰਦੇ ਕਿਉਂ ਹੋ?
ਮਾਛੀਵਾੜੇ ਦੇ ਲੋਕ।
ਰੰਗ ਕਿਉਂ ਪਾ ਕੇ ਵੇਚ ਰਹੇ ਸੀ? ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਦੂ- ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਦਾ?
ਇਸ ਗੱਲ ਦਾ ਜਵਾਬ ਦੇਵੋ, ਤੁਸੀਂ ਬੋਲਦੇ ਕਿਉਂ ਨਹੀਂ? ਕਿਹੜਾ ਰੰਗ ਸੀਗਾ?
ਜਲੇਬੀ ਵਾਲਾ ਰੰਗ ਸੀ।
ਕਿੱਥੋਂ ਲਿਆ ਸੀਗਾ?
ਦੁਕਾਨ ਤੋਂ ਮਿਲਦਾ ਜੀ, ਆਮ ਮਿਲਦਾ ਜੀ।
ਤੁਸੀਂ ਕਿਉਂ ਪਾ ਕੇ ਵੇਚਦੇ ਹੋ? ਕਿੰਨੇ ਦਾ ਗਲਾਸ ਵੇਚ ਰਹੇ ਹੋ ਇੱਕ?
ਦਸ ਰੁਪਏ ਗਲਾਸ ਦੇ ਰਹੇ ਸੀ।
ਕਿ ਨਾਲ ਕਿੰਨੂੰ ਦੇਖਣ ਨੂੰ ਰੱਖੇ ਨੇ, ਦਿਖਾਉਣ ਨੂੰ?
ਭਾਈ, ਪੰਜ ਹਜ਼ਾਰ ਰੁਪਇਆ ਕਿਰਾਇਆ ਗੱਡੀ ਇੱਥੇ ਖੜਨ ਦਾ ਵੀ ਦੇਣਾ ਠੇਕੇ ਦਾ।
ਤੇ ਫਿਰ ਆਪਾਂ ਦੋ ਨੰਬਰ ਤੇ ਗਲਤ ਕੰਮ ਕਰਨੇ ਨੇ ਇਹ। ਦੇਖੋ ਜੀ, ਪੰਜ ਹਜ਼ਾਰ ਰੁਪਏ ਕਿੱਥੇ ਦਾ ਕਿਰਾਇਆ ਉਰੇ, ਕਿੰਨੀ ਜਗ੍ਹਾ ਦਾ, ਕਿੰਨੇ ਦਿਨ ਦਾ?
ਤਿੰਨ ਦਿਨਾਂ ਦਾ ਇੱਥੇ ਖੜਨ ਦਾ ਜੀ, ਤਿੰਨ ਦਿਨਾਂ ਦਾ ਹੀ ਆ, ਸਵਾ ਸਵਾ ਦਾ ਜੀ।
ਕਿੰਨੇ ਦਾ ਜੀ? ਇਸ ਦੇ ਵਿੱਚੋਂ ਇੱਕ ਨਵੀਂ ਗੱਲ ਦੇਖਣ ਨੂੰ ਆਈ, ਇਹਨਾਂ ਨੇ ਕਿਹਾ ਵੀ ਤਿੰਨ ਦਿਨ ਉਰੇ ਸਾਡੇ ਕੋਲੋਂ ਖੜਨ ਦਾ ਜਿਹੜਾ ਪੰਜ ਹਜ਼ਾਰ ਰੁਪਏ ਲਿਆ। ਫੂਡ ਡਿਪਾਰਟਮੈਂਟ ਦੇ ਵੀ ਇੱਥੇ ਮੌਜੂਦ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਫੂਡ ਡਿਪਾਰਟਮੈਂਟ ਦੇ ਸਾਡੇ ਨਾਲ ਡਾਕਟਰ ਰਸ਼ਪਾਲ ਵੀ ਮੌਜੂਦ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ?
ਮੇਰਾ ਨਾਮ ਡਾਕਟਰ ਰਸ਼ਪਾਲ ਸਿੰਘ ਸਿੰਘ ਮਾਛੀਵਾੜੇ ਤੋਂ। ਤੇ ਬੰਦਾ ਜੂਸ ਬਣਾ ਰਿਹਾ ਸੀ, ਜੂਸ ਦੇ ਵਿੱਚ ਕੋਈ ਪ੍ਰੋਡਕਟ ਪਾ ਰਿਹਾ ਸੀਗਾ।
ਹਾਂਜੀ।
ਤੇ ਉਹਦੀ ਉਹ ਮਤਲਬ ਰਿਪੋਰਟਿੰਗ ਕੀਤੀ ਗਈ ਹੈ, ਪੋਜ਼ਿਟਿਵ ਪਾਈ ਗਈ ਹੈਗੀ ਆ ਤੇ ਸਾਡੇ ਉੱਚ ਅਧਿਕਾਰੀਆਂ ਨੂੰ ਇਨਫੋਰਮ ਕਰ ਦਿੱਤਾ ਗਿਆ ਵਾ, ਜੋ ਬਣਦੀ ਕਾਰਵਾਈ ਤੇ ਕੀਤੀ ਜਾਏਗੀ।
ਡਾਕਟਰ ਸਾਹਿਬ, ਅਜਿਹਾ ਇਹ ਕੋਈ ਪਹਿਲਾ ਮਾਮਲਾ ਨਹੀਂ, ਇਹ ਇਦਾਂ ਹੀ ਪਹਿਲਾਂ ਵੀ ਚੱਲਦੇ ਆ। ਪਹਿਲਾਂ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ ਇਸ ਗੱਲਾਂ ਤੇ?
ਨਹੀਂ ਸਾ
ਜਾਂ ਲੁਧਿਆਣੇ ਤੋਂ ਅੱਜ ਬੈਨ ਆਈ ਆ ਜਾਂ ਇੱਕ ਵਾਰ ਪਹਿਲਾਂ ਬੁਲਾਈ ਗਈ ਸੀ, ਫੋਨ ਕਰਕੇ ਦੱਸਿਆ ਗਿਆ ਸੀ, ਕੀ ਕਾਰਨ ਆ ਵੀ ਡੀਐਚਓ ਲਖਵੀਰ ਸਿੰਘ ਕਿਉਂ ਨਹੀਂ ਕੋਈ ਮੰਨ ਰਹੇ ਇੱਥੇ ਇਲਾਕਿਆਂ ਦੇ ਵਿੱਚ, ਜਿਹੜਾ ਇਕੱਲਾ ਹੁਸ਼ਿਆਰਪੁਰ 'ਚ ਹੋ ਰਿਹਾ, ਆਪਣੇ ਇਲਾਕਿਆਂ 'ਚ ਕਿਉਂ ਨਹੀਂ ਹੋ ਰਿਹਾ ਜੀ?
ਨਹੀਂ, ਐਕਚੁਅਲੀ ਸਾਡੀ ਹੈਲਥ ਟੀਮ ਆ, ਜਿਹੜੇ ਡਿਪਾਰਟਮੈਂਟ ਦੇ ਹੈਗੇ ਆ, ਉਹ ਰੂਟੀਨ 'ਚ ਚੈੱਕ ਕਰਦੇ ਰਹਿੰਦੇ ਹੈਗੇ ਆ ਤੇ ਜਿਹੜਾ ਉਹਨਾਂ ਨੂੰ ਬਣਦੀ ਹਦਾਇਤ ਉਹ ਵੀ ਦਿੱਤੀ ਜਾਂਦੀ ਹੈਗੀ ਆ। ਜੇ ਕੋਈ ਪੋਜ਼ਿਟਿਵ ਆਇਆ ਤਾਂ ਬਣਦੀ ਕਾਰਵਾਈ ਕੀਤੀ ਜਾਏਗੀ, ਠੀਕ ਹੈ ਨਾ। ਅਸੀਂ ਇਹ ਬੰਦੇ ਦਾ ਜੋ ਸੀਗਾ ਸਮਾਨ ਜਾਂ ਹੋਰ ਵੀ ਸੀਗਾ, ਨਗਰ ਨਿਗਮ ਨੂੰ ਬੁਲਾ ਕੇ ਚੁਕਵਾ ਲਿਆ ਹੈਗਾ ਵਾ, ਤਾਂ ਜੋ ਕਿ ਅੱਗੇ ਜਾ ਕੇ ਇਦਾਂ ਦੀ ਜੂਸ ਵਗੈਰਾ ਨਾ ਬਣਾ ਸਕੇ।
ਇਹੋ ਜਿਹੀਆਂ ਹੋਰ ਵੀ ਬਹੁਤ ਨੇ। ਜੇ ਜੇ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਤੋਂ ਲੈ ਕੇ ਚਰਨਗਲ ਜਿਹੜਾ ਆਪਣੇ ਚੌਂਕ ਤੱਕ ਜਾਓਗੇ, ਉੱਥੇ ਤੱਕ ਬਹੁਤ ਇਹੋ ਜਿਹੀਆਂ ਦੁਕਾਨਾਂ ਹੋਰ ਸ਼ਹਿਰ ਦੇ ਵਿੱਚ ਵੀ ਨੇ। ਉਹਨਾਂ ਤੇ ਕਾਰਵਾਈ ਜਾਂ ਕੋਈ ਉਹਨਾਂ ਨੂੰ ਕੀ ਕਹਿਣਾ?
ਅਸੀਂ ਵੈਸੇ ਹੁਣ ਅਸੀਂ ਮੌਕੇ ਤੇ ਗਏ, ਦੁਕਾਨਾਂ ਹੋਰ ਵੀ ਚੈੱਕ ਕੀਤੀਆਂ ਹੈਗੀਆਂ ਨੇ, ਜੋ ਵੀ ਇਹਦਾ ਪਤਾ ਜਾਂ ਤਾਂ ਬੰਦੇ ਅਲਰਟ ਹੋ ਗਿਆ ਕਹਿ ਸਕਦਾ ਨਾ, ਠੀਕ ਹੈ ਨਾ। ਵੈਸੇ ਉਹਨਾਂ ਕੋਲ ਹਾਲੇ ਤੱਕ ਤਾਂ ਕੋਈ ਮਿਲਿਆ ਨਹੀਂ ਹੈਗਾ, ਜੇ ਹੋਇਆ ਵੀ ਉਹਨਾਂ ਤੇ ਵੀ ਹੋਏਗੀ। ਜਿਵੇਂ ਇਹਦੀ ਪੂਰੀ ਡਿਟੇਲ ਲੈ ਲਈ ਹੈਗੀ ਆ, ਸੈਂਪਲ ਲਿਆ ਹੈਗਾ ਵਾ ਤੇ ਉਹਦੀ ਰਿਪੋਰਟ ਹੈਗੀ ਆ ਤੇ ਪੋਜ਼ਿਟਿਵ ਆਇਆ ਹੈਗਾ ਵਾ।
ਕੀ ਰਿਪੋਰਟ 'ਚ ਕੀ ਹੈ? ਠੀਕ ਹੈ ਜੀ।
ਠੀਕ ਹੈ ਜੀ।
ਤੇ ਹੁਣ ਇਹ ਤੇ ਕੋਈ ਕਾਰਵਾਈ ਕਿਸ ਤਰ੍ਹਾਂ ਦੀ ਹੋਏਗੀ?
ਉਹ ਡ- ਅਹ ਹੁਣ ਉੱਚ ਅਧਿਕਾਰੀ ਡਿਸੀਜਨ ਲੈਣਗੇ ਜੀ।
ਉੱਚ ਅਧਿਕਾਰੀ ਕੋਈ ਮੌਜੂਦ ਹੈ ਉਰੇ, ਕੋਈ ਹੋਰ ਆਇਆ ਹੋਇਆ ਕਿ ਜੋ ਬੈਨ ਆਈ ਹੈ ਮੌਕੇ ਤੇ ਬੁਲਾਈ ਗਈ ਜਾਂ ਪਹਿਲਾਂ ਹੀ ਸੀ ਉਰੇ?
ਹਲੇ ਤਾਂ ਫਿਲਹਾਲ ਬੈਨ ਐਕਚੁਅਲੀ ਪਹਿਲਾਂ ਵੀ ਸੀਗੀ ਤੇ ਮਾਰਕੀਟ 'ਚ ਸੀਗੀ ਤੇ ਨਾਲ ਦੀ ਨਾਲ ਹੀ ਅਸੀਂ ਇੱਧਰ ਬੁਲਾ ਲਈ ਹੈਗੀ ਇਹਨਾਂ ਦਾ ਸੈਂਪਲ ਲੈਣ ਲਈ।
ਠੀਕ ਹੈ ਜੀ। ਦੇਖੋ, ਇੱਕ ਵੱਡਾ ਐਕਸ਼ਨ ਆ ਜਿਹੜਾ, ਅ, ਧੰਨਵਾਦ ਵੀ ਕਰਦੇ ਹਾਂ ਅਸੀਂ ਵੀ, ਲੋਕਾਂ ਨੇ ਵੀ ਇਹੀ ਇੱਕ ਧੰਨਵਾਦ ਵੀ ਕਰਨਾ ਕਿ ਜਿਹੜਾ ਇੱਕ ਪੰਜਾਬ ਪੁਲਿਸ ਦੇ ਅ, ਜਾਵਾ ਡੀਐਸਪੀ ਜਿਹੜੇ ਨੇ ਆਪਣੀ ਡਿਊਟੀ ਤੋਂ ਬਿਨਾਂ ਇਲਾਵਾ ਵੀ ਜਿਹੜੀ ਇੱਕ ਸਿਹਤ ਵਿਭਾਗ ਵਾਲੀ ਡਿਊਟੀ ਬਣਾਈ, ਇਹਨਾਂ ਨੂੰ ਸੂਚਿਤ ਵੀ ਕੀਤਾ ਤੇ ਸੈਂਪਲ ਵੀ ਜਿਹੜਾ ਪੋਜ਼ਿਟਿਵ ਪਾਇਆ ਗਿਆ। ਵਧੇਰੇ ਅਪਡੇਟ ਲਈ ਦੇਖਦੇ ਰਹੋ ਦੇਸ਼ ਦੁਨੀਆ ਚੈਨਲ। ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਵੇਲਾ ਦੀ ਰਿਪੋਰਟ।